ਲੋਕ ਸਭਾ ਚੋਣਾਂ ਵਿਚਾਲੇ ਹੁਣ Congress ਨੂੰ ਇੱਕ ਵੱਡਾ ਬਲ ਮਿਲਿਆ, ਕਿਉਂਕਿ Jassi Khangura ਜੋ ਨੇ ਉਹਨਾਂ ਦੇ ਵੱਲੋਂ ਪਾਰਟੀ ਦੇ ਵਿੱਚ ਮੁੜ ਵਾਪਸੀ ਕੀਤੀ ਗਈ ਹੈ। ਜੀ ਹਾਂ, ਬੀਤੇ ਦਿਨੀ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਨੇ Congress ਪਾਰਟੀ ਦੇ ਵਿੱਚ ਮੁੜ ਤੋਂ ਜੁਆਇਨਿੰਗ ਕਰ ਲਈ ਹੈ। ਜੁਆਇਨਿੰਗ ਕਰਦਿਆਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਮੇਰੀ ਸਭ ਤੋਂ ਵੱਡੀ ਗਲਤੀ ਸੀ ਕਿ ਮੈਂ Congress ਪਾਰਟੀ ਛੱਡੀ ਹੈ, ਹੁਣ ਮੈਂ Congress ਦੇ ਵਿੱਚ ਆ ਗਿਆ ਆ ਤੇ Congress ਨੂੰ ਹੋਰ ਮਜ਼ਬੂਤ ਬਣਾਵਾਂਗੇ। ਤਾਂ ਉਹਨਾਂ ਦੇ ਨਾਲ ਇਹ ਜੋ ਕਿਹਾ ਗਿਆ ਇਹ ਵੀ ਕਿ ਮੈਂ ਟਿਕਟ ਦਾ ਕੋਈ ਵੀ ਮੈਨੂੰ ਕੋਈ ਲਾਲਚ ਨਹੀਂ ਹੈ ਤੇ ਮੈਂ ਚੋਣਾਂ ਦੇ ਵਿੱਚ ਜੋ ਆ ਪੂਰਨ ਜੋਨ ਕੋਸ਼ਿਸ਼ ਕਰਾਂਗਾ ਕਿ ਜੋ ਇਲੈਕਸ਼ਨਸ ਨੇ ਉਸ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾਵੇ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ Congress ਦੇ ਸਾਬਕਾ ਵਿਧਾਇਕ ਰਹੇ Jassi Khangura ਆਪ ਤੋਂ ਅਸਤੀਫਾ ਦੇਣ ਤੋਂ ਬਾਅਦ ਪੰਜਾਬ Congress ਦੇ ਇੰਚਾਰਜ ਦਵਿੰਦਰ ਯਾਦਵ ਦੀ ਮੌਜੂਦਗੀ ਦੇ ਵਿੱਚ ਇੱਕ ਵਾਰ ਫੇਰ Congress ਦੇ ਵਿੱਚ ਸ਼ਾਮਲ ਹੋ ਗਏ ਨੇ। Jassi Khangura ਕਿਲ੍ਹਾ ਰਾਏਪੁਰ ਤੋਂ ਵਿਧਾਇਕ ਰਹਿ ਚੁੱਕੇ ਹਨ। ਬੀਤੇ ਦਿਨ ਹੀ Jassi Khangura ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦਿੱਤਾ ਸੀ ਅਤੇ ਅੱਜ ਉਹਨਾਂ ਨੇ Congress ਦੇ ਵਿੱਚ ਵਾਪਸੀ ਕਰ ਲਈ ਹੈ। ਪੰਜਾਬ Congress ਦੇ ਇੰਚਾਰਜ ਨੇ ਕਿਹਾ ਹੈ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ Congress ਦਾ ਪਰਿਵਾਰ ਵੱਧਦਾ ਉਹਨਾਂ ਨੂੰ ਨਜ਼ਰ ਆ ਰਿਹਾ ਹੈ ਅਤੇ Jassi Khangura ਪਰਿਵਾਰ ਦੀ ਮੌਜੂਦਗੀ ਲੋਕ ਸਭਾ ਚੋਣਾਂ ਦੇ ਵਿੱਚ ਅਹਿਮ ਭੂਮਿਕਾ ਨਿਭਾਵੇਗੀ। Congress ਦੇ ਵਿੱਚ ਵਾਪਸੀ ਮਗਰੋਂ Jassi Khangura ਨੇ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਦਾ ਤਜਰਬਾ ਸਹੀ ਨਹੀਂ ਸੀ, ਇਸ ਲਈ ਉਹਨਾਂ ਨੇ ਘਰ ਵਾਪਸੀ ਕਰਨ ਦਾ ਮਨ ਬਣਾਇਆ। ਖੰਗੂੜਾ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ ਦੀ ਸਿਆਸੀ ਹਵਾ ਬਦਲ ਰਹੀ ਹੈ, ਜਿਸ ਦੇ ਵਿੱਚ Congress ਦੀ ਧਮਾਕੇਦਾਰ ਵਾਪਸੀ ਹੋਵੇਗੀ। ਉਹਨਾਂ ਦਾਅਵਾ ਕੀਤਾ ਹੈ ਕਿ ਚੋਣਾਂ ਦੇ ਵਿੱਚ Congress ਸਭ ਤੋਂ ਜ਼ਿਆਦਾ ਸੀਟਾਂ ਉੱਤੇ ਜਿੱਤ ਹਾਸਲ ਕਰੇਗੀ। Jassi Khangura ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੂੰ ਟਿਕਟ ਦਾ ਕੋਈ ਵੀ ਲਾਲਚ ਨਹੀਂ ਹੈ, ਅਜਿਹਾ ਨਹੀਂ ਹੈ ਕਿ ਟਿਕਟ ਦੇ ਲਾਲਚ ਕਰਕੇ ਉਹਨਾਂ ਨੇ ਪਾਰਟੀ ਦੇ ਵਿੱਚ ਮੁੜ ਸ਼ਮੂਲੀਅਤ ਕੀਤੀ ਹੈ। ਜ਼ਿਕਰਯੋਗ ਹੈ ਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜੋ ਜਸਬੀਰ ਸਿੰਘ Jassi Khangura ਨੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ। ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਮੌਜੂਦਗੀ ਦੇ ਵਿੱਚ Jassi Khangura ਨੇ ਆਪ ਦਾ ਪੱਲਾ ਫੜ ਲਿਆ ਸੀ ਤੇ ਹੁਣ ਉਹਨਾਂ ਨੇ Congress ਯਾਨੀ ਘਰ ਵਾਪਸੀ ਕਰ ਲਈ ਹੈ। ਜਸਬੀਰ ਸਿੰਘ Jassi Khangura ਯੂਕੇ ਤੋਂ ਆਪਣੀ ਬ੍ਰਿਟਿਸ਼ ਨਾਗਰਿਕਤਾ ਤਿਆਗ ਕੇ ਵਤਨ ਪਰਤ ਆਏ ਸਨ ਅਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਸਰਗਰਮ ਹੋ ਗਏ ਸਨ। ਜੇਕਰ ਅੱਗੇ ਗੱਲ ਕਰੀਏ ਤਾਂ 2007 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪੰਜਾਬ ਦੀ ਕਿਲ੍ਹਾ ਰਾਏਪੁਰ ਸੀਟ ਤੇ 10,800 ਦੇ ਕਰੀਬ ਵੋਟਾਂ ਦੇ ਫਰਕ ਦੇ ਨਾਲ ਜਿੱਤ ਹਾਸਲ ਕੀਤੀ ਸੀ। ਇਸ ਤੋਂ ਪਹਿਲਾਂ ਕਿਲ੍ਹਾ ਰਾਏਪੁਰ ਸੀਟ ਤੇ ਸ਼੍ਰੋਮਣੀ ਅਕਾਲੀ ਦਲ ਅਤੇ ਬਾਦਲ ਪਰਿਵਾਰ ਦਾ ਦਬਦਬਾ ਰਹਿੰਦਾ ਸੀ। ਪੰਜਾਬ ਦੀ ਇਹ ਇੱਕੋ ਇੱਕ ਸੀਟ ਸੀ ਜਿਸ ਤੇ Congress ਕਦੇ ਨਹੀਂ ਜਿੱਤੀ ਸੀ। ਇਸ ਤੋਂ ਬਾਅਦ 2012 ਦੇ ਵਿੱਚ ਜੱਸੀ ਨੇ ਦਾਖਾ ਤੋਂ ਚੋਣ ਲੜੀ, ਕਿਉਂਕਿ ਕਿਲ੍ਹਾ ਰਾਏਪੁਰ ਸੀਟ ਨੂੰ ਖਤਮ ਕਰ ਦਿੱਤਾ ਗਿਆ ਸੀ।
ਜੱਸੀ ਇੱਥੋਂ ਹਾਰ ਗਏ ਸਨ, ਪਰ ਉਹਨਾਂ ਨੇ ਇੱਥੋਂ ਰਿਕਾਰਡ ਯਾਨੀ 55,820 ਵੋਟਾਂ ਹਾਸਲ ਕੀਤੀਆਂ ਸਨ, ਜਿੱਥੋਂ ਤੱਕ ਅਗਲੀਆਂ ਦੋ ਚੋਣਾਂ 'ਚ Congress ਦਾ ਕੋਈ ਵੀ ਉਮੀਦਵਾਰ ਨਹੀਂ ਪਹੁੰਚ ਸਕਿਆ। ਜਸਬੀਰ ਸਿੰਘ Jassi Khangura ਨੇ ਆਕਸਫੋਰਡ ਯੂਨੀਵਰਸਿਟੀ ਤੋਂ ਡਾਕਟਰੀ ਦੀ ਪੜ੍ਹਾਈ ਕੀਤੀ ਹੋਈ ਹੈ। ਉਹਨਾਂ ਦੀ ਪਤਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦੇ ਜੋ ਆ ਪੋਤੀ ਹਨ। ਤਾਂ ਹੁਣ ਜੋ ਗੱਲ ਕਰ ਰਹੇ ਹਾਂ Jassi Khangura, ਜਿਨ੍ਹਾਂ ਨੇ Congress ਦੇ ਵਿੱਚ ਵਾਪਸੀ ਕਰ ਲਈ ਹੈ, ਤਾਂ ਇੱਕ ਪਾਸੇ Congress ਦੇ ਵਿੱਚੋਂ ਕਈ ਵੱਡੇ ਵੱਡੇ ਲੀਡਰ ਜੋ ਨੇ, ਜੋ ਨੇਤਾ ਨੇ, ਜੋ ਆਗੂ ਨੇ, ਉਹ ਪਾਰਟੀ ਛੱਡ ਕੇ ਦੂਜੀ ਪਾਰਟੀ ਉਹਨਾਂ ਦੇ ਵੱਲੋਂ ਜੁਆਇਨ ਕੀਤੀ ਗਈ। ਤਾਂ ਅਜਿਹੇ ਦੇ ਵਿਚਕਾਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵੀ ਬੀਤੇ ਦਿਨੀ ਇਹ ਬਿਆਨ ਸਾਹਮਣੇ ਆਇਆ ਸੀ ਕਿ Congress ਨੂੰ ਬਲ ਮਿਲੇਗਾ, Congress ਦੇ ਵਿੱਚ ਨਵੇਂ ਚਿਹਰੇ ਸ਼ਾਮਲ ਹੋਣਗੇ, ਵੱਡੇ ਨੇਤਾ ਸ਼ਾਮਲ ਹੋਣਗੇ। ਤਾਂ ਅਜਿਹੇ ਦੇ ਵਿਚਕਾਰ ਵੱਡੀ ਖਬਰ ਕਿ Congress ਦੇ ਵਿੱਚ ਘਰ ਵਾਪਸੀ ਕਰ ਲਈ ਹੈ Jassi Khangura ਨੇ, ਜਿਨ੍ਹਾਂ ਨੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ ਤੇ ਹੁਣ ਘਰ ਵਾਪਸੀ ਕਰਕੇ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਤਜਰਬਾ ਉਹਨਾਂ ਦਾ ਵਧੀਆ ਨਹੀਂ ਰਿਹਾ, Congress ਪਾਰਟੀ ਛੱਡ ਕੇ ਉਹਨਾਂ ਨੇ ਗਲਤੀ ਕੀਤੀ ਸੀ ਤੇ ਹੁਣ ਜੋ ਹੈ Congress ਮਜ਼ਬੂਤ ਹੋਵੇਗੀ, ਮਜ਼ਬੂਤ ਬਣਾਵਾਂਗੇ ਤੇ ਲੋਕ ਸਭਾ ਚੋਣਾਂ ਦੇ ਵਿੱਚ Congress ਜ਼ਰੂਰ ਜਿੱਤੇਗੀ। ਤਾਂ ਹੋਰ ਖਬਰਾਂ ਦੇ ਲਈ ਜੁੜੇ ਰਹੋ ਤੁਸੀਂ ਹਮਦਰਦ ਟੀਵੀ ਦੇ ਨਾਲ।
ਮੈਂ ਧੰਨਵਾਦ ਕਰਦਾ Congress ਪਾਰਟੀ ਲੀਡਰਸ਼ਿਪ ਦਾ, ਦਵਿੰਦਰ ਜੀ ਦਾ, ਪੰਜਾਬ ਦੇ Congress ਲੀਡਰਸ Raja Warring ਜੀ, Pratap Singh Bajwa ji. Congress party is my home. ਜਦੋਂ ਯੂਕੇ ਰਹਿੰਦੇ ਹੁੰਦੇ ਸੀ, 40 ਸਾਲ ਠੰਡੇ ਮੁਲਕ 'ਚ ਰਹਿ ਕੇ ਆਏ ਸੀ। ਜੇ ਖੰਗੂੜਾ ਪਰਿਵਾਰ ਨੇ ਸਿਆਸਤ 'ਚ ਹਿੱਸਾ ਲਿਆ ਸੀ, ਉੱਥੇ ਵੀ Congress party, Indian Overseas Congress ਹਿੱਸਾ ਲਿਆ ਸੀਗਾ। ਮੌਕਾ ਮਿਲਿਆ ਸੀਗਾ ਸੰਨ 2006 'ਚ ਮੁਲਕ 'ਚ ਵਾਪਸ ਮੁੜਨ ਦਾ ਤੇ ਚੋਣ ਮੈਦਾਨ ਜੁਆਇਨ ਕਰਨ ਦਾ, ਤੇ 2006 'ਚ ਮੈਂ ਵਾਪਸ ਆ ਗਿਆ ਸੀ ਤੇ 2007 'ਚ ਮੈਂ ਐਮਐਲਏ ਬਣ ਗਿਆ ਸੀ ਪੁਰਾਣਾ ਹਲਕਾ ਕਿਲ੍ਹਾ ਰਾਏਪੁਰ ਤੋਂ, ਜਿਹੜਾ ਇੱਕ ਹਲਕਾ ਸੀ Congress ਪਾਰਟੀ ਨੇ ਕਦੇ ਨਹੀਂ ਜਿੱਤਿਆ ਸੀਗਾ। ਤੇ ਜਦੋਂ ਮੌਕਾ ਮਿਲਿਆ, ਉਹ ਹਲਕਾ ਵੱਡੇ ਮਾਰਜਨ ਤੇ ਜਿੱਤ ਕੇ Congress ਦੀ ਝੋਲੀ 'ਚ ਪਾਇਆ। ਹਲਕਾਬੰਦੀ ਨੇ ਹਲਕਾ ਕਿਲ੍ਹਾ ਰਾਏਪੁਰ ਖਤਮ ਕਰਤਾ। ਕਿਲ੍ਹਾ ਰਾਏਪੁਰ ਦੇ ਪਿੰਡ ਤਿੰਨ ਚਾਰ ਹਲਕਿਆਂ 'ਚ ਵੰਡੇ ਗਏ ਸੀਗੇ ਤੇ ਉਹ 2007 ਦੀ ਸਕਸੈਸ ਮੈਂ 2012 'ਚ ਰਿਪੀਟ ਕਰ ਨਹੀਂ ਸਕਿਆ। 2022 'ਚ ਕੁਛ ਕਾਰਨ ਮੈਂ Congress ਪਾਰਟੀ ਛੱਡ ਕੇ ਆਪ ਪਾਰਟੀ ਜੁਆਇਨ ਕਰ ਲਈ ਸੀ। ਮੇਰਾ 2 ਸਾਲ ਦਾ ਐਕਸਪੀਰੀਅੰਸ ਇੱਕ ਬੜਾ ਡਿਸਅਪੁਆਇੰਟਿੰਗ ਐਕਸਪੀਰੀਅੰਸ ਸੀਗਾ।
ਮੇਰਾ ਪਰਸਨਲ ਐਕਸਪੀਰੀਅੰਸ ਇਹ ਸੀਗਾ ਵੀ ਕਮਿਟਮੈਂਟਸ ਤੇ ਪ੍ਰੋਮਿਸਸ ਵੱਡੇ ਕੀਤੇ ਤੇ ਪੂਰਾ ਕੀਤਾ ਕੁਛ ਨਹੀਂ। ਅਲਟੀਮੇਟਲੀ ਜੋ ਮੈਂ ਰਿਵਿਊ ਕੀਤਾ, ਮੈਂ ਇਹੀ ਸੋਚਿਆ ਵੀ ਖੰਗੂੜਾ ਪਰਿਵਾਰ ਦਾ ਅਸਲੀ ਸਿਆਸੀ ਘਰ Congress ਪਾਰਟੀ ਆ, ਤਾਂ ਕਰਕੇ ਅੱਜ ਮੁੜ ਕੇ Congress ਪਾਰਟੀ ਜੁਆਇਨ ਕਰ ਰਹੇ ਹਾਂ। ਲੁਧਿਆਣੇ 'ਚ Congress ਪਾਰਟੀ ਨੂੰ ਹੋਰ ਮਜ਼ਬੂਤ ਕਰਾਂਗੇ, ਹੋਰ ਕਾਮਯਾਬ ਕਰਾਂਗੇ। ਸਿਆਸੀ ਹਵਾ ਬਦਲ ਰਹੀ ਆ। ਲੁਧਿਆਣੇ ਦੇ 14 ਅਸੈਂਬਲੀ ਸੀਟਾਂ ਤੋਂ 13 ਆਪ ਦੇ ਐਮਐਲਏ ਨੇ, ਲੇਕਿਨ ਅੱਜ ਤੱਕ ਮਾਨ ਸਾਹਿਬ ਨੂੰ ਕੋਈ ਮੰਤਰੀ ਲੁਧਿਆਣੇ ਚੋਂ ਕਾਬਲ ਨਹੀਂ ਲੱਭਿਆ। ਤੁਸੀਂ ਸਾਰੇ ਸੁਲਝੇ ਹੋਏ ਹੋ, ਖਾਸ ਕਰਕੇ ਪੰਜਾਬ ਦੇ ਵੋਟਰ ਸੁਲਝੇ ਹੋਏ ਨੇ। ਸੋਚਣ ਵਾਲੀ ਗੱਲ ਆ ਬਈ 13 ਐਮਐਲਏਆਂ ਚੋਂ 13 ਐਮਐਲਏ ਚੋਂ ਕੋਈ ਕਾਬਲ ਇਨਸਾਨ ਹੈ ਨਹੀਂ ਜਿਹੜਾ ਮੰਤਰੀ ਬਣ ਸਕਦਾ।
ਥੋੜ੍ਹਾ ਜਿਹਾ।
ਅਸਲੀਅਤ ਇਹ ਆ ਵੀ ਜਿਹੜੀ ਲੁਧਿਆਣੇ ਦੀ ਮਖਿਆਲ ਆ, ਉਹ ਮੋਨੋਪੋਲੀ ਬਣੀ ਹੋਈ ਆ ਤੇ ਕੁਝ ਇਨਸਾਨ ਉਹ ਮੋਨੋਪੋਲੀ ਨੂੰ ਸ਼ੇਅਰ ਕਰਨਾ ਚਾਹੁੰਦੇ ਨਹੀਂ। ਮੌਜੂਦਾ ਸਰਕਾਰ ਵੱਡੀਆਂ ਪ੍ਰੋਮਿਸਿਸ ਕਰਕੇ ਜਨਤਾ ਤੋਂ ਵੋਟਾਂ ਲੈ ਗਈ। 92 ਸੀਟਾਂ ਦੀ ਮੈਜੋਰਿਟੀ, 92 ਸੀਟਾਂ ਜਿੱਤਣੀਆਂ ਕੋਈ ਛੋਟੀ ਮੋਟੀ ਗੱਲ ਨਹੀਂ, ਇਹਨੂੰ ਆਪਾਂ ਸੁਪਰ ਮੈਜੋਰਿਟੀ ਕਹਿੰਦੇ ਆ। ਲੇਕਿਨ ਪਹਿਲੀ ਵਾਰੀ ਸੁਪਰ ਮੈਜੋਰਿਟੀ ਨਹੀਂ ਹੋਈ। ਬਾਦਲ ਸਾਹਿਬ ਜਦੋਂ 97 ਚ ਆਏ ਆ, ਉਹ ਵੀ ਸੁਪਰ ਮੈਜੋਰਿਟੀ ਸੀ। ਸਰਦਾਰ ਬੇਅੰਤ ਸਿੰਘ ਜਦੋਂ 92 ਚ ਆਏ ਨੇ, ਉਹ ਵੀ ਸੁਪਰ ਮੈਜੋਰਿਟੀ ਸੀ। ਜਦੋਂ 17 ਚ ਕੈਪਟਨ ਸਾਹਿਬ ਆਏ ਨੇ, ਉਹ ਵੀ ਸੁਪਰ ਮੈਜੋਰਿਟੀ ਸੀ। ਤੇ ਹਿਸਟਰੀ 'ਚ ਕੀ ਲਿਖਿਆ ਹੋਇਆ ਵੀ ਸੁਪਰ ਮੈਜੋਰਿਟੀ ਦੇ ਨਾਲ ਰੀ ਇਲੈਕਸ਼ਨ ਦੀ ਕੋਈ ਗਰੰਟੀ ਨਹੀਂ। ਤਾਂ ਕਰਕੇ ਮੈਂ ਮਾਨ ਸਾਹਿਬ ਨੂੰ ਰਿਕੁਐਸਟ ਕਰਦਾ ਵੀ ਤੁਸੀਂ ਮੁੱਖ ਮੰਤਰੀ ਪੰਜਾਬ ਦੇ ਹੋ, ਤੁਸੀਂ ਜਿਹੜੇ ਵਾਅਦੇ ਕੀਤੇ ਸੀਗੇ ਉਹ ਤੁਹਾਡੇ ਵਾਅਦੇ ਕਾਗਜ਼ਾਂ 'ਚ ਨਾ ਰਹਿ ਜਾਣ, ਉਹ ਵਾਅਦੇ ਤੁਸੀਂ ਇੰਪਲੀਮੈਂਟ ਕਰੋ। ਜਿਹੜੀ ਤੁਹਾਡੀ ਕੈਬਨਿਟ ਆ, ਸਾਰੇ ਕੈਬਨਿਟ ਮੰਤਰੀ ਨੇ, ਲੇਕਿਨ ਉਹ ਹੈਗੇ ਨੇ ਸਾਰੇ ਮਿਨਿਸਟਰਸ ਇਨ ਨੇਮ ਓਨਲੀ। ਬੜੇ ਅਫਸੋਸ ਦੀ ਗੱਲ ਆ ਵੀ ਤੁਸੀਂ ਦਿੰਦੇ ਹੋ ਕੈਬਨਿਟ ਰੈਂਕ, ਤੁਸੀਂ ਬਣਾਉਂਦੇ ਹੋ ਮੰਤਰੀ, ਤੇ ਇਫੈਕਟਿਵਲੀ ਤੁਹਾਡੇ ਮੰਤਰੀ ਪਾਵਰਲੈਸ ਇਕੱਲੇ। ਦੇਖੋ ਜੀ, ਪੰਜਾਬ ਦੇ ਸੁਲਝੇ ਲੋਕ ਕੀ ਭਾਲਦੇ ਨੇ? ਪੰਜਾਬ ਦੇ ਸੁਲਝੇ ਲੋਕ ਇੱਕ ਸਟਰੋਂਗ ਚੀਫ ਮਿਨਿਸਟਰ ਭਾਲਦੇ ਨੇ। ਲੇਕਿਨ ਪੰਜਾਬ ਦੇ ਲੋਕਾਂ ਨੇ ਇਹ ਨਹੀਂ ਸੋਚਿਆ ਸੀ ਵੀ ਸਟਰੈਂਥ ਦੇ ਨਾਲ ਐਰੋਗੈਂਸ ਆ ਜਾਵੇ, ਕਿਉਂਕਿ ਪੰਜਾਬ ਦੀ ਗਰੀਬ ਜਨਤਾ ਐਰੋਗੈਂਸ ਨੂੰ ਬਰਦਾਸ਼ਤ ਨਹੀਂ ਕਰਦੀ। 92 ਐਮਐਲਏ, ਲੇਕਿਨ ਜਿਹੜੇ ਆਪ ਦੇ ਐਮਐਲਏ ਨੇ, ਉਹਨਾਂ ਨੂੰ ਤੁਸੀਂ ਐਮਐਲਏ ਦੀਆਂ ਤਾਕਤਾਂ ਤੇ ਐਮਐਲਏ ਦੀ ਅਥਾਰਟੀ ਨਹੀਂ ਦਿੱਤੀ, ਤਾਂ ਕਰਕੇ ਲੋਕਾਂ ਦੇ ਕੰਮ ਨਹੀਂ ਹੋ ਰਹੇ। ਤੇ ਜੇ ਲੋਕਾਂ ਦੇ ਕੰਮ ਨਹੀਂ ਹੋ ਰਹੇ, ਲੋਕਾਂ ਦਾ ਰੋਸ ਵੱਧ ਰਿਹਾ। ਤੇ ਕਿਉਂਕਿ ਲੋਕਾਂ ਦਾ ਰੋਸ ਵੱਧ ਰਿਹਾ, ਆਹ ਜਿਹੜੀ ਚੋਣਾਂ ਮਹੀਨੇ ਦੇ ਅੰਦਰ ਅੰਦਰ ਵੋਟਾਂ ਪੈ ਰਹੀਆਂ, ਇਹਦੇ 'ਚ ਆਪਾਂ ਨੂੰ ਪਤਾ ਲੱਗ ਜਾਣਾ ਵੀ ਪੰਜਾਬ ਦੀ ਸਿਆਸੀ ਹਵਾ ਕਿੱਥੇ ਖੜ੍ਹੀ ਆ। ਇਹ ਇਕੱਲੇ ਪੰਜਾਬ 'ਚ ਨਹੀਂ, ਤੁਸੀਂ ਦੇਖੋਗੇ ਨਾਲ ਦੇ ਸੂਬਿਆਂ 'ਚ ਵੀ ਜਦੋਂ ਵੋਟਾਂ ਗਿਣੀਆਂ ਜਾਣਗੀਆਂ 4 ਜੂਨ ਨੂੰ, ਤੁਸੀਂ ਦੇਖੋਗੇ ਵੀ Congress ਪਾਰਟੀ ਦੀ ਜਿਹੜੀ ਰਿਕਵਰੀ ਆ, ਜਿਹੜੀ ਕਾਫੀ ਲੰਬੇ ਸਮੇਂ ਤੋਂ ਆਪਾਂ ਵੇਟ ਕਰ ਰਹੇ ਹਾਂ, ਲੇਕਿਨ ਇਸ ਚੋਣਾਂ ਦੇ ਵਿੱਚ ਤੁਸੀਂ Congress ਪਾਰਟੀ ਦੀ ਰਿਕਵਰੀ ਦੇਖੋਗੇ। ਤੇ ਮੈਨੂੰ ਪੂਰੀ ਉਮੀਦ ਆ ਵੀ ਪੰਜਾਬ ਦੇ ਵਿੱਚ 13 ਸੀਟਾਂ ਚੋਂ ਜਦੋਂ ਵੋਟਾਂ ਗਿਣੀਆਂ ਜਾਣਗੀਆਂ, ਸਭ ਤੋਂ ਜ਼ਿਆਦਾ।